ਦੋਸਤੋ, ਸਾਹਮਣੇ ਜਿਸ ਕੁੜੀ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਸ ਕੁੜੀ ਦਾ ਨਾਮ ਸੀ jennifer pan. ਇੱਕ ਰਾਤ ਇਹ ਆਪਣੇ ਮਾਪਿਓ ਦੇ ਨਾਲ ਆਪਣੇ ਘਰ ਦੇ ਵਿੱਚ ਆਰਾਮ ਦੇ ਨਾਲ ਸੋ ਰਹੀ ਸੀ, ਤਾਂ ਉਸ ਰਾਤ ਨੂੰ ਤਿੰਨ ਬੰਦੇ ਹੱਥ ਦੇ ਵਿੱਚ ਗੰਨ ਫੜ ਕੇ ਇਹਨਾਂ ਦੇ ਘਰ ਦੇ ਵਿੱਚ ਐਂਟਰ ਕਰ ਜਾਂਦੇ। ਤਾਂ ਘਰ ਦੇ ਵਿੱਚ ਐਂਟਰ ਕਰਦੇ ਹੀ ਸਿੱਧਾ ਹੀ ਜੈਨੀਫਰ ਦੇ ਮਾਪਿਓ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਦੇ ਸਿਰ ਤੇ ਗੰਨ ਰੱਖ ਕੇ ਉਹਨਾਂ ਨੂੰ ਘੜੀਸ ਕੇ ਦੋਨਾਂ ਨੂੰ ਥੱਲੇ ਲੈ ਆਉਂਦੇ ਆ। ਥੱਲੇ ਲਿਆ ਕੇ ਉਹਨੂੰ ਕਹਿੰਦੇ ਵੀ ਤੁਹਾਡੇ ਕੋਲ ਜਿੰਨਾ ਪੈਸਾ, ਜਿੰਨਾ ਗੋਲਡ ਹੈਗਾ ਆ, ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਖਤਮ ਕਰ ਦੇਣਾ। ਤੇ ਉਹ ਮਾਪਿਓ ਨੇ ਡਰਦੇ ਮਾਰੇ, ਕਿਉਂਕਿ ਉਹਨਾਂ ਦੀ ਕੁੜੀ ਉੱਪਰ ਜੈਨੀਫਰ ਆਰਾਮ ਨਾਲ ਸੋ ਰਹੀ ਸੀ, ਜਿਹਦੀ ਉਮਰ ਬਾਈ ਤੋਂ ਤੇਈ ਸਾਲ ਸੀਗੀ, ਤੇ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਨਾਲ ਸੋ ਰਹੀ ਸੀ। ਤਾਂ ਇਹਨਾਂ ਨੂੰ ਇਹ ਸੀਗਾ ਡਰ ਵੀ ਕਿਤੇ ਇਹ ਸਾਡੀ ਕੁੜੀ ਤੱਕ ਨਾ ਪਹੁੰਚ ਜਾਵੇ। ਉਹਨਾਂ ਨੇ ਡਰਦਿਆਂ ਨੇ ਸਾਰਾ ਪੈਸਾ ਇਹ ਤਿੰਨਾਂ ਬੰਦਿਆਂ ਦੇ ਹੱਥ ਦੇ ਵਿੱਚ ਫੜਾ ਦਿੱਤਾ। ਤੇ ਉਸ ਤੋਂ ਬਾਅਦ ਵੀ ਇਹਨਾਂ ਵਿੱਚੋਂ ਇੱਕ ਮੁੰਡਾ ਉੱਪਰ ਚਲੇ ਜਾਂਦਾ ਗੰਨ ਲੈ ਕੇ, ਤੇ ਉਹ ਮੁੰਡਾ ਜੈਨੀਫਰ ਨੂੰ ਕੁੱਟਦਾ ਕੁੱਟਦਾ ਉਹਨਾਂ ਦੇ ਮਾਪਿਓ ਦੇ ਸਾਹਮਣੇ ਹੀ ਨੀਚੇ ਉਹਨਾਂ ਦੇ ਸਾਹਮਣੇ ਲੈ ਆਂਦਾ ਤੇ ਉਹਨੂੰ ਪੌੜੀਆਂ ਦੇ ਨਾਲ ਬੰਨ੍ਹ ਦਿੰਦਾ। ਉਸ ਤੋਂ ਬਾਅਦ ਉਹਦੇ ਕੋਲੋਂ ਵੀ ਕਹਿੰਦੇ ਵੀ ਤੇਰੇ ਕੋਲ ਵੀ ਜਿੰਨਾ ਪੈਸਾ ਹੈਗਾ ਤਾਂ ਤੂੰ ਵੀ ਦੇ ਦੇ। ਤਾਂ ਜੈਨੀਫਰ ਵੀ ਉਹਨੂੰ ਹਜ਼ਾਰ ਦੋ ਹਜ਼ਾਰ ਡਾਲਰ ਜੋ ਹੁੰਦਾ ਕੁੜੀ ਦੇ ਕੋਲ, ਉਹ ਦੇ ਦਿੰਦੀ ਆ। ਉਸ ਤੋਂ ਬਾਅਦ ਵੀ ਇਹ ਬੰਦੇ ਇੱਥੇ ਨਹੀਂ ਰੁਕਦੇ, ਪੈਸਾ ਲੈਣ ਦੇ ਬਾਵਜੂਦ ਵੀ ਕੁੜੀ ਦੇ ਮਾਪਿਓ ਦੇ ਮੂੰਹ ਦੇ ਉੱਤੇ ਤੌਲੀਆ ਰੱਖ ਕੇ ਉਹਨਾਂ ਦੇ ਸਿਰ ਦੇ ਉੱਤੇ ਕਿੰਨੇ ਸਾਰੇ ਫਾਇਰ ਕਰ ਦਿੰਦੇ ਤਿੰਨੇ ਜਾਣੇ। ਉਹਨਾਂ ਨੂੰ ਉੱਥੇ ਹੀ ਢੇਰੀ ਕਰਕੇ ਘਰ ਤੋਂ ਭੱਜ ਕੇ ਫਰਾਰ ਹੋ ਜਾਂਦੇ, ਕਿਉਂਕਿ ਗੋਲੀ ਦੀ ਆਵਾਜ਼ ਬਹੁਤ ਜ਼ਿਆਦਾ ਸੀਗੀ। ਉਹਨਾਂ ਨੂੰ ਇਹ ਸੀਗਾ ਵੀ ਕੋਈ ਆ ਨਾ ਜਾਵੇ ਗੋਲੀਆਂ ਦੀਆਂ ਆਵਾਜ਼ਾਂ ਸੁਣ ਕੇ ਜਾਂ ਪੁਲਿਸ ਨਾ ਆ ਜਾਵੇ, ਜਿਹਦੇ ਕਰਕੇ ਉਸ ਘਰ ਦੇ ਵਿੱਚੋਂ ਫਟਾਫਟ ਫਰਾਰ ਹੋ ਜਾਂਦੇ ਆ। ਤਾਂ ਫਿਰ ਜਿਹੜੀ ਜੈਨੀਫਰ ਸੀਗੀ, ਉਹ ਪੌੜੀਆਂ ਦੇ ਨਾਲ ਬੰਨੀ ਰਹਿ ਜਾਂਦੀ ਆ। ਉਹਨਾਂ ਦਾ ਧਿਆਨ ਨਹੀਂ ਪਿਆ ਜਾਂ ਕੁਝ ਨਹੀਂ ਆ, ਇਹ ਤੁਹਾਨੂੰ ਅੱਗੇ ਪਤਾ ਲੱਗੂਗਾ। ਤਾਂ ਜੈਨੀਫਰ ਬੜੀ ਮੁਸ਼ਕਿਲ ਦੇ ਨਾਲ ਆਪਣੀ ਪਿਛਲੀ ਪਾਕਟ ਦੀ ਜੇਬ ਦੇ ਵਿੱਚੋਂ ਫੋਨ ਕੱਢ ਕੇ ਪੁਲਿਸ ਵਾਲਿਆਂ ਨੂੰ ਫੋਨ ਲਗਾ ਦਿੰਦੀ ਹੈ ਨੌਂ ਇੱਕ ਇੱਕ ਤੇ, ਕਿਉਂਕਿ ਉਹ ਕੈਨੇਡਾ ਦੇ ਵਿੱਚ ਰਹਿੰਦੇ ਸੀਗੇ। ਤਾਂ ਨੌਂ ਇੱਕ ਇੱਕ ਨੂੰ ਡਾਇਲ ਕਰਕੇ ਉਹ ਪੁਲਿਸ ਵਾਲਿਆਂ ਨੂੰ ਕਹਿੰਦੀ ਆ ਵੀ ਸਾਡੇ ਘਰ ਦੇ ਵਿੱਚ ਕੁਝ ਲੁਟੇਰਿਆਂ ਨੇ ਆ ਕੇ ਮੇਰੇ ਮਾਪਿਓ ਦੇ ਸਿਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ, ਤਾਂ ਪਲੀਜ਼ ਮੈਨੂੰ ਬਚਾਓ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਿਆ। ਤੇ ਕੁਝ ਚੰਦ ਮਿੰਟਾਂ ਦੇ ਵਿੱਚ ਪੁਲਿਸ ਉੱਥੇ ਫਟਾਫਟ ਪਹੁੰਚੀ। ਪਹੁੰਚ ਕੇ ਜਦੋਂ ਉਹਨਾਂ ਨੇ ਘਰ ਦਾ ਹਾਲ ਦੇਖਿਆ, ਉਹਦੇ ਮਾਪਿਓ ਦੇ ਸਿਰ ਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ ਸੀਗੀਆਂ, ਉਹ ਦੋਨੇ ਨੀਚੇ ਥੱਲੇ ਢੇਰੀ ਡਿੱਗੇ ਹੋਏ ਸੀਗੇ। ਤਾਂ ਫਿਰ ਪੁਲਿਸ ਵਾਲਿਆਂ ਨੇ ਫਟਾਫਟ ਚੱਕ ਕੇ ਕੁੜੀ ਦੇ ਮਾਪਿਓ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ। ਤੇ ਜਿੱਦਾਂ ਹੀ ਪੁਲਿਸ ਵਾਲੇ ਘਰ ਦੀ ਛਾਨਬੀਨ ਕਰਦੇ ਆ, ਤਾਂ ਉਹਨਾਂ ਨੂੰ ਨਾ ਥੋੜਾ ਗੜਬੜ ਲੱਗਦੀ, ਕਿਉਂਕਿ ਉਸ ਘਰ ਦੇ ਵਿੱਚੋਂ ਕੋਈ ਵੀ ਕੀਮਤੀ ਚੀਜ਼ ਗਾਇਬ ਨਹੀਂ ਸੀ ਹੋਈ। ਤਾਂ ਪੈਸਾ ਵੀ ਸਾਫ਼ ਤਿਜੋਰੀਆਂ ਦੇ ਵਿੱਚ ਸਾਫ਼ ਪਿਆ ਹੋਇਆ ਸੀਗਾ, ਤੇ ਜਿਹੜਾ ਉਹਨਾਂ ਦਾ ਗੋਲਡ ਸੀਗਾ, ਕੁਝ ਕੀਮਤੀ ਚੀਜ਼ਾਂ ਸ਼ਰੇਆਮ ਸਾਹਮਣੇ ਪਈਆਂ ਸੀਗੀਆਂ ਜੋ ਉੱਥੋਂ ਦੀ ਚੋਰੀ ਨਹੀਂ ਸੀ ਹੋਈਆਂ। ਤਾਂ ਪੁਲਿਸ ਵਾਲਿਆਂ ਨੂੰ ਇਹ ਲੱਗਾ ਵੀ ਜੇ ਬੰਦੇ ਚੋਰੀ ਕਰਨ ਵਾਸਤੇ ਆਏ ਜਾਂ ਲੁੱਟ ਖੋਹ ਦਾ ਕੇਸ ਹੁੰਦਾ, ਤਾਂ ਇੱਥੋਂ ਦੀ ਘਰ ਦੇ ਵਿੱਚੋਂ ਕੀਮਤੀ ਚੀਜ਼ਾਂ ਗਾਇਬ ਹੋਣੀਆਂ ਸੀਗੀਆਂ, ਜਿਹਦੇ ਕਰਕੇ ਪੁਲਿਸ ਵਾਲਿਆਂ ਨੂੰ ਸ਼ੱਕ ਉਸ ਕੁੜੀ ਦੇ ਉੱਤੇ ਸੱਤਰ ਅੱਸੀ ਪਰਸੈਂਟ ਸ਼ੱਕ ਗਿਆ ਵੀ ਜ਼ਰੂਰ ਕੋਈ ਨਾ ਕੋਈ ਗੜਬੜ ਹੈਗੀ ਆ। ਇਸ ਕਾਂਡ ਨੂੰ ਹੋਏ ਦਸ ਬਾਰਾਂ ਦਿਨ ਹੋ ਚੁੱਕੇ ਸੀਗੇ। ਤਾਂ ਦੂਜੇ ਪਾਸੇ ਹਸਪੀਟਲ ਦੇ ਵਿੱਚ ਜਿਹੜੇ ਉਹਨਾਂ ਦੇ ਮਾਪਿਆਂ ਨੂੰ ਐਡਮਿਟ ਕੀਤਾ ਗਿਆ ਸੀਗਾ ਜੈਨੀਫਰ ਦੇ ਨੂੰ, ਉਹਨਾਂ ਵਿੱਚੋਂ ਜਿਹੜੀ ਕੁੜੀ ਦੀ ਮਾਂ ਸੀਗੀ ਬੀਕ ਪੈਨ, ਉਹ ਵਿਚਾਰੀ ਉੱਥੇ ਥਾਂ ਹੀ ਖਤਮ ਹੋ ਚੁੱਕੀ ਸੀਗੀ। ਤਾਂ ਜਿਹੜਾ ਜੈਨੀਫਰ ਦਾ ਪਿਓ ਸੀਗਾ ਹਾਨ ਪੈਨ, ਉਹਦੇ ਸਿਰ ਦੇ ਵਿੱਚ ਗੋਲੀ ਨਹੀਂ ਸੀ ਲੱਗੀ, ਉਹਦੇ ਮੂੰਹ ਤੋਂ ਗੋਲੀ ਲੱਗ ਕੇ ਆਰ-ਪਾਰ ਹੋ ਚੁੱਕੀ ਸੀ, ਜਿਹਦੇ ਕਰਕੇ ਤੇ ਉਹ ਖਤਮ ਨਹੀਂ ਸੀ ਹੋਇਆ। ਤੇ ਜਿੱਦਾਂ ਹੀ ਬਾਰਾਂ ਦਿਨਾਂ ਬਾਅਦ ਜੈਨੀਫਰ ਦੇ ਪਿਓ ਹਾਨ ਪੈਨ ਨੂੰ ਹੋਸ਼ ਆਂਦਾ, ਤਾਂ ਫਿਰ ਪੁਲਿਸ ਵਾਲੇ ਫਟਾਫਟ ਉਹਦੇ ਕੋਲ ਪਹੁੰਚਦੇ ਆ ਪੁੱਛਗਿੱਛ ਕਰਨ ਵਾਸਤੇ ਵੀ ਤੇਰੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਜਾਂ ਤੈਨੂੰ ਕਿਸੇ ਤੇ ਕੋਈ ਸ਼ੱਕ ਹੋਵੇ। ਤਾਂ ਫਿਰ ਜੈਨੀਫਰ ਦੇ ਪਿਓ ਨੇ ਕਿਹਾ ਵੀ ਜਦੋਂ ਉਹ ਲੁਟੇਰੇ ਸਾਡੇ ਘਰ ਦੇ ਵਿੱਚ ਆਏ, ਮੈਨੂੰ ਇੱਕ ਚੀਜ਼ ਅਜੀਬ ਲੱਗੀ ਵੀ ਸਾਡੀ ਜਿਹੜੀ ਕੁੜੀ ਸੀ ਜੈਨੀਫਰ, ਉਹਦੇ ਦਿਲ ਦੇ ਵਿੱਚ ਕੋਈ ਡਰ ਨਹੀਂ ਸੀਗਾ ਤੇ ਉਹ ਉਹਨਾਂ ਵਿੱਚੋਂ ਇੱਕ ਬੰਦੇ ਦੇ ਨਾਲ ਬੜੀ ਨੋਰਮਲ ਤਰੀਕੇ ਦੇ ਨਾਲ ਗੱਲਬਾਤ ਕਰ ਰਹੀ ਸੀਗੀ, ਜਿੱਦਾਂ ਜੈਨੀਫਰ ਨੇ ਹੀ ਉਹਨਾਂ ਮੁੰਡਿਆਂ ਨੂੰ ਜਾਂ ਉਹਨਾਂ ਬੰਦਿਆਂ ਨੂੰ ਬੁਲਾਇਆ ਹੁੰਦਾ ਆ। ਮੈਨੂੰ ਇਹ ਚੀਜ਼ ਅਜੀਬ ਲੱਗੀ। ਤੇ ਇਹ ਗੱਲ ਸੁਣ ਕੇ ਪੁਲਿਸ ਵਾਲਿਆਂ ਨੂੰ ਜਿਹੜਾ ਥੋੜਾ ਬਹੁਤਾ ਸ਼ੱਕ ਸੀ ਉਹ ਥੋੜਾ ਹੋਰ ਵੱਧ ਗਿਆ, ਉਹਨਾਂ ਦਾ ਯਕੀਨ ਆਉਣ ਲੱਗ ਗਿਆ ਵੀ ਜ਼ਰੂਰ ਕੁੜੀ ਦੀ ਹੀ ਕੋਈ ਨਾ ਕੋਈ ਗਲਤੀ ਹੋਊਗੀ ਜਾਂ ਕੋਈ ਨਾ ਕੋਈ ਗੱਲਬਾਤ ਹੋਊਗੀ। ਹਾਨ ਪੈਨ ਦੀਆਂ ਗੱਲਾਂ ਸੁਣ ਕੇ ਪੁਲਿਸ ਵਾਲੇ ਜੈਨੀਫਰ ਨੂੰ ਅਰੈਸਟ ਕਰਕੇ ਆਪਣੇ ਪੁਲਿਸ ਕਸਟਡੀ ਦੇ ਵਿੱਚ ਲੈ ਆਉਂਦੇ ਆ। ਤਾਂ ਉੱਥੇ ਤਿੰਨ ਦਿਨ ਲਗਾਤਾਰ ਉਸ ਦੇ ਨਾਲ ਪੁੱਛਗਿੱਛ ਕਰਦੇ ਆ, ਬਟ ਜੈਨੀਫਰ ਸੀਗੀ, ਉਹ ਕਹਿੰਦੀ ਮੈਂ ਆਪਣੇ ਮਾਪਿਓ ਨੂੰ ਕਿਉਂ ਖਤਮ ਕਰੂੰਗੀ, ਜੇ ਮੈਂ ਐਦਾਂ ਦਾ ਹੁੰਦਾ ਤੇ ਮੈਂ ਤੁਹਾਨੂੰ ਫੋਨ ਹੀ ਕਿਉਂ ਕਰਦੀ। ਫਿਰ ਤਿੰਨ ਦਿਨ ਲਗਾਤਾਰ ਜਦੋਂ ਪੁਲਿਸ ਦਾ ਟ੍ਰਾਇਲ ਚੱਲਦਾ, ਫਿਰ ਜੈਨੀਫਰ ਦਿਮਾਗ ਨੂੰ ਹਿਲਾ ਕੇ ਰੱਖ ਦੇਣ ਵਾਲਾ ਖੁਲਾਸਾ ਕਰਦੀ ਆ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਹਾਣੀ ਕਿੱਥੋਂ ਸ਼ੁਰੂ ਹੋਈ ਸੀਗੀ। ਤੇ ਜਿਹੜੇ ਜੈਨੀਫਰ ਦੇ ਮਾਪਿਓ ਸੀਗੇ ਉਹ ਵੀਅਤਨਾਮ ਦੇ ਰਹਿਣ ਵਾਲੇ ਸੀਗੇ ਪਹਿਲਾਂ। ਜੈਨੀਫਰ ਦੇ ਪਿਓ ਦਾ ਨਾਮ ਹਾਨ ਪੈਨ ਸੀਗਾ ਤੇ ਜੈਨੀਫਰ ਦੀ ਮਾਂ ਦਾ ਨਾਮ ਬੀਕ ਪੈਨ ਸੀਗਾ। ਇਹ ਦੋਨੇ ਵੀਅਤਨਾਮ ਤੋਂ ਵਧੀਆ ਫਿਊਚਰ ਵਾਸਤੇ ਕੰਮਕਾਰ ਲੱਭਦੇ ਲੱਭਦੇ ਕੈਨੇਡਾ ਦੇ ਵਿੱਚ ਸ਼ਿਫਟ ਹੋ ਗਏ ਸੀਗੇ। ਕੈਨੇਡਾ ਦੇ ਵਿੱਚ ਇਹਨਾਂ ਨੇ ਕੁਝ ਫੈਕਟਰੀਆਂ ਦੇ ਵਿੱਚ ਜੋਬ ਕਰਕੇ, ਕੁਝ ਵਧੀਆ ਕੰਪਨੀਆਂ ਦੇ ਵਿੱਚ ਜੋਬ ਕਰਕੇ ਬਹੁਤ ਸਾਰਾ ਪੈਸਾ ਇਕੱਠਾ ਕਰ ਲਿਆ ਸੀਗਾ। ਬਟ ਇਹ ਇੰਨੇ ਕੰਜੂਸ ਸੀਗੇ, ਇਹਨਾਂ ਨੇ ਥੋੜੇ ਟਾਈਮ ਦੇ ਵਿੱਚ ਹੀ ਬਹੁਤ ਵੱਡਾ ਇੱਕ ਮਕਾਨ ਲੈ ਲਿਆ ਸੀਗਾ। ਤੁਸੀਂ ਉਸ ਦੀ ਫੋਟੋ ਦੇਖ ਸਕਦੇ ਆ। ਤੇ ਇਹਨਾਂ ਦੇ ਉੱਥੇ ਕੈਨੇਡਾ ਦੇ ਵਿੱਚ ਦੋ ਨਿਆਣੇ ਹੋਏ, ਜਿਹਦੇ ਵਿੱਚ ਇੱਕ ਦਾ ਨਾਮ jennifer pan ਸੀ, ਆਹ ਕੁੜੀ ਦੀ ਤੁਸੀਂ ਫੋਟੋ ਦੇਖ ਸਕਦੇ ਆ, ਤੇ ਦੂਸਰਾ ਜਿਹੜਾ ਮੁੰਡਾ ਸੀ ਉਹਦਾ ਨਾਮ ਸੀਗਾ ਫਿਲਿਕਸ, ਆ ਤੁਸੀਂ ਉਸ ਦੀ ਫੋਟੋ ਵੀ ਦੇਖ ਸਕਦੇ ਆ। ਤੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਵੀ ਮਾਂ ਪਿਓ ਆਪਣੇ ਬੱਚਿਆਂ ਨੂੰ ਲੈ ਕੇ ਕੁਝ ਸਟ੍ਰਿਕਟ ਹੁੰਦੇ ਆ ਵੀ ਕੁਝ ਗਲਤ ਕੰਮਾਂ ਦੇ ਵਿੱਚ ਨਾ ਪੈ ਜਾਵੇ, ਕੋਈ ਮਾੜੀ ਸੰਗਤੀ ਦੇ ਵਿੱਚ ਨਾ ਪੈ ਜਾਵੇ। ਸੇਮ ਐਦਾਂ ਹੀ ਜੈਨੀਫਰ ਦੇ ਜਿਹੜੇ ਮਾਂ ਪਿਓ ਸੀਗੇ ਉਹ ਆਪਣੀ ਕੁੜੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸਟ੍ਰਿਕਟ ਸੀਗੇ, ਹੱਦੋਂ ਵੱਧ ਸਟ੍ਰਿਕਟ ਸੀ, ਯਾਨੀ ਕਿ ਉਹਨੂੰ ਕਦੀ ਕਿਸੇ ਮੁੰਡੇ ਨਾਲ ਗੱਲਬਾਤ ਵੀ ਨਹੀਂ ਕਰਨ ਦੇਣੀ, ਇੱਥੇ ਤੱਕ ਕਿ ਘਰੋਂ ਬਾਹਰ ਫਾਲਤੂ ਪੈਰ ਵੀ ਨਹੀਂ ਰੱਖਣ ਦੇਣਾ। ਸਿੱਧਾ ਹੀ ਕੁੜੀ ਸਕੂਲ ਦੇ ਵਿੱਚ ਜਾਂਦੀ ਸੀਗੀ, ਸਕੂਲ ਤੋਂ ਸਿੱਧਾ ਹੀ ਘਰ ਆਉਂਦੀ ਸੀ। ਇੱਥੇ ਤੱਕ ਕਿ ਸਕੂਲ ਦੇ ਵਿੱਚ ਜਿੰਨੇ ਵੀ ਫੰਕਸ਼ਨ ਜਾਂ ਪਾਰਟੀਆਂ ਹੁੰਦੀਆਂ ਸੀਗੀਆਂ ਉਹਦੇ ਵਿੱਚ ਵੀ ਨਹੀਂ ਜਾਣ ਦੇਣਾ। ਤੇ ਉਹਨੂੰ ਸਿਰਫ ਇੱਕ ਪਿਆਨੋ ਕਲਾਸ ਦੇ ਵਿੱਚ ਭੇਜਿਆ ਜਾਂਦਾ ਸੀਗਾ ਵੀ ਤੂੰ ਸਿਰਫ ਪਿਆਨੋ ਸਿੱਖਣਾ, ਤੇ ਇੱਕ ਸਕੇਟਿੰਗ ਸਿਖਾਉਣ ਵਾਸਤੇ ਉਹਨੂੰ ਲਗਾਇਆ ਹੋਇਆ ਸੀਗਾ, ਜਿਹਦੇ ਕਰਕੇ ਜੈਨੀਫਰ ਆਪਣੇ ਕਲਾਸ ਦੇ ਜ਼ਿਆਦਾ ਬੱਚਿਆਂ ਦੇ ਨਾਲ ਘੁਲ ਮਿਲ ਵੀ ਨਹੀਂ ਸਕਦੀ, ਕਿਉਂਕਿ ਉਹਦੇ ਮਾਪਿਆਂ ਨੇ ਮਨਾ ਕੀਤਾ ਸੀ ਤੂੰ ਕਿਸੇ ਨਾਲ ਫਾਲਤੂ ਕੋਈ ਗੱਲਬਾਤ ਨਹੀਂ ਕਰਨੀ, ਸਿਰਫ ਪੜ੍ਹਨਾ ਆ, ਪੜ੍ਹਾਈ ਵੱਲ ਆਪਣਾ ਧਿਆਨ ਦੇਣਾ ਆ, ਪੜ੍ਹ ਕੇ ਸਿੱਧਾ ਹੀ ਘਰ ਆਉਣਾ ਆ।
ਪਰ ਉਸ ਜੈਨੀਫਰ ਦੇ ਦਿਮਾਗ ਤੇ ਇੰਨਾ ਕੁ ਜ਼ਿਆਦਾ ਸਟ੍ਰੈਸ ਸੀਗਾ, ਉਹ ਆਪਣੀ ਪੜ੍ਹਾਈ ਦੇ ਵਿੱਚ ਵੀ ਪ੍ਰੋਪਰ ਧਿਆਨ ਨਹੀਂ ਸੀ ਦੇ ਪਾ ਰਹੀ, ਕਿਉਂਕਿ ਉਹਦੇ ਮਾਪਿਓ ਕੁਝ ਹੱਦੋਂ ਵੱਧ ਹੀ ਜ਼ਿਆਦਾ ਉਹਨੂੰ ਪੜ੍ਹਨ ਵਾਸਤੇ ਕਹਿੰਦੇ ਸੀਗੇ। ਪਰ ਫਿਰ ਵੀ ਇੰਨਾ ਜ਼ਿਆਦਾ ਮਾਪਿਓ ਦੇ ਸਟ੍ਰਿਕਟ ਹੋਣ ਤੋਂ ਬਾਅਦ ਵੀ ਕੁੜੀ ਦੇ ਨੰਬਰ ਬਹੁਤ ਘੱਟ ਆ ਰਹੇ ਸੀ, ਯਾਨੀ ਕਿ ਉਹਦੇ ਸਕੂਲ ਦੇ ਮਾਰਕਸ ਜਾਂ ਗ੍ਰੇਡ ਉਹਦੇ ਬਹੁਤ ਘੱਟ ਆਣੇ, ਜਿਹਦੇ ਕਰਕੇ ਕੁੜੀ ਨੇ ਆਪਣੇ ਮਾਪਿਓ ਤੋਂ ਡਰਦੇ ਡਰਦੇ ਕੁਝ ਫੇਕ ਰਿਪੋਰਟ ਕਾਰਡ ਬਣਾਉਣੇ ਸ਼ੁਰੂ ਕਰ ਦਿੱਤੇ। ਯਾਨੀ ਕਿ ਜਿੱਦਾਂ ਉਹਨੂੰ ਬੀ ਪੁਆਇੰਟ ਆਣਾ ਤੇ ਉਹਨੇ ਪਲੱਸ ਕਰਕੇ ਏ ਕਰ ਦੇਣਾ ਜਾਂ ਏ ਪਲੱਸ ਕਰ ਦੇਣਾ, ਆਪਣੇ ਨੰਬਰ ਜਿਹੜੇ ਵਧਾ ਕੇ ਇੱਕ ਫੇਕ ਰਿਪੋਰਟ ਕਾਰਡ ਬਣਾ ਕੇ ਘਰਦਿਆਂ ਨੂੰ ਸ਼ੋਅ ਕਰ ਦੇਣਾ। ਤੇ ਜੈਨੀਫਰ ਨੇ ਇੰਨੇ ਕੁ ਫੇਕ ਰਿਪੋਰਟ ਕਾਰਡ ਬਣਾ ਦਿੱਤੇ ਆਪਣੇ ਮਾਪਿਓ ਦੇ ਸਾਹਮਣੇ ਵਧੀਆ ਬਣਨ ਵਾਸਤੇ, ਇੱਥੇ ਤੱਕ ਕਿ ਪਲੱਸ ਟੂ ਦੇ ਵਿੱਚ ਉਹ ਫੇਲ ਹੋ ਗਈ ਸੀਗੀ। ਤਾਂ ਜਦੋਂ ਉਹ ਬਾਰ੍ਹਵੀਂ ਕਲਾਸ ਦੇ ਵਿੱਚੋਂ ਫੇਲ ਹੋ ਗਈ ਜੈਨੀਫਰ, ਤੇ ਆਪਣੇ ਮਾਪਿਓ ਦੇ ਡਰ ਤੋਂ ਇੱਕ ਵਾਰ ਫਿਰ ਫੇਕ ਰਿਪੋਰਟ ਕਾਰਡ ਬਣਾ ਕੇ ਆਪਣੇ ਮਾਪਿਓ ਦੇ ਮੂਹਰੇ ਸ਼ੋਅ ਕਰ ਦਿੱਤਾ ਵੀ ਮੈਨੂੰ ਯੂਨੀਵਰਸਿਟੀ ਦੇ ਵਿੱਚ ਵੀ ਐਡਮਿਸ਼ਨ ਮਿਲ ਗਈ ਹੈ। ਫਿਰ ਜੈਨੀਫਰ ਨੇ ਆਪਣੇ ਮਾਪਿਓ ਦੇ ਅੱਗੇ ਇੱਕ ਹੋਰ ਝੂਠ ਬੋਲਿਆ, ਕਿਉਂਕਿ ਉਹ ਡੇਲੀ ਹਰ ਰੋਜ਼ ਤਿਆਰ ਹੋ ਕੇ ਯੂਨੀਵਰਸਿਟੀ ਵੱਲ ਜਾਂਦੀ ਤਾਂ ਸੀਗੀ, ਪਰ ਉਹ ਯੂਨੀਵਰਸਿਟੀ ਨਹੀਂ ਸੀ ਜਾਂਦੀ। ਉਹ ਇੱਕ ਰੈਸਟੋਰੈਂਟ ਦੇ ਵਿੱਚ ਜੌਬ ਕਰਨ ਲੱਗ ਗਈ, ਬੱਚਿਆਂ ਨੂੰ ਪਿਆਨੋ ਕਲਾਸਾਂ ਦੇਣ ਲੱਗ ਗਈ, ਜਿੱਥੇ ਬੱਚੇ ਉਹਦੇ ਕੋਲੋਂ ਮਿਊਜ਼ਿਕ ਸਿੱਖਦੇ ਸੀਗੇ। ਉਸ ਤੋਂ ਬਾਅਦ ਉਹਨੇ ਰੈਸਟੋਰੈਂਟਾਂ ਦੇ ਵਿੱਚ ਸਫਾਈ ਦਾ ਵੀ ਕੰਮ ਕਾਰ ਕਰਨਾ ਸ਼ੁਰੂ ਕਰ ਦਿੱਤਾ। ਯਾਨੀ ਕਿ ਉਹਨੇ ਯੂਨੀਵਰਸਿਟੀ ਦੀ ਟਾਈਮਿੰਗ ਦੇ ਟਾਈਮ ਸਵੇਰੇ ਚੱਲ ਜਾਣਾ ਘਰੋਂ ਦੀ, ਮਾਪਿਆਂ ਨੂੰ ਲੱਗਣਾ ਵੀ ਕੁੜੀ ਯੂਨੀਵਰਸਿਟੀ ਪੜ੍ਹਨ ਗਈ ਆ, ਬਟ ਉਹ ਯੂਨੀਵਰਸਿਟੀ ਦੀ ਜਗ੍ਹਾ ਰੈਸਟੋਰੈਂਟ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਕੰਮ ਕਰਦੀ ਸੀਗੀ। ਉਸ ਤੋਂ ਬਾਅਦ ਉਹ ਪਿਆਨੋ ਕਲਾਸਾਂ ਦੇ ਕੇ ਸ਼ਾਮ ਨੂੰ ਘਰੇ ਆ ਜਾਂਦੀ ਸੀਗੀ। ਤੇ ਇਦਾਂ ਹੀ ਕਰਦੇ ਕਰਦੇ ਦੋ ਤਿੰਨ ਸਾਲ ਜਦੋਂ ਨਿਕਲ ਗਏ, ਜਦੋਂ ਡਿਗਰੀ ਦਾ ਟਾਈਮ ਆਇਆ ਤਾਂ ਡਿਗਰੀ ਦੇ ਟਾਈਮ ਦੇ ਵਿੱਚ ਉਹ ਫੇਰ ਫੇਲ ਹੀ ਹੋਣੀ ਸੀਗੀ, ਕਿਉਂਕਿ ਉਹਨੇ ਐਡਮਿਸ਼ਨ ਹੀ ਨਹੀਂ ਸੀ ਲਈ ਯੂਨੀਵਰਸਿਟੀ ਦੇ ਵਿੱਚ। ਤਾਂ ਫਿਰ ਜੈਨੀਫਰ ਇੰਨੀ ਕੁ ਦਿਮਾਗ ਤੋਂ ਤੇਜ਼ ਹੋ ਗਈ ਸੀ, ਜਿੱਥੇ ਕਿ ਉਹਨੇ ਆਪਣੇ ਸਕੂਲ ਦੇ ਟਾਈਮ ਦੇ ਫੇਕ ਰਿਪੋਰਟ ਕਾਰਡਸ ਬਣਾਏ ਸੀਗੇ, ਸੇਮ ਉਹਨੇ ਆਪਣੇ ਯੂਨੀਵਰਸਿਟੀ ਦਾ ਵੀ ਇੱਕ ਪੈਸੇ ਦੇ ਲੈ ਕੇ ਉਹਨੇ ਫੇਕ ਰਿਪੋਰਟ ਕਾਰਡ ਬਣਾ ਕੇ, ਯਾਨੀ ਕਿ ਆਪਣੀ ਡਿਗਰੀ ਬਣਾ ਕੇ ਆਪਣੇ ਮਾਪਿਓ ਦੇ ਮੂਹਰੇ ਰੱਖ ਦਿੱਤੀ ਵੀ ਆਹ ਦੇਖੋ ਵੀ ਮੈਨੂੰ ਯੂਨੀਵਰਸਿਟੀ ਦੇ ਵਿੱਚੋਂ ਵੀ ਮੈਂ ਪਾਸ ਹੋ ਗਈ ਵਧੀਆ ਨੰਬਰਾਂ ਤੋਂ। ਤਾਂ ਫਿਰ ਜੈਨੀਫਰ ਨੇ ਆਪਣੇ ਮਾਪਿਓ ਨੂੰ ਇੱਕ ਝੂਠ ਹੋਰ ਬੋਲਿਆ। ਉਹਨੇ ਕਿਹਾ ਵੀ ਦੇਖੋ, ਮੈਨੂੰ ਡਿਗਰੀ ਦੇ ਨਾਲ ਨਾਲ ਬੱਚਿਆਂ ਦੇ ਹਸਪੀਟਲ ਦੇ ਵਿੱਚ ਜੋਬ ਮਿਲ ਗਈ ਆ। ਬਟ ਕੁਝ ਦਿਨਾਂ ਬਾਅਦ ਕੁੜੀ ਦੇ ਮਾਪਿਓ ਨੂੰ ਸ਼ੱਕ ਪਿਆ, ਯਾਨੀ ਕਿ ਕੁੜੀ ਦੀ ਜਿਹੜੀ ਮਾਂ ਸੀ ਬੀਕ ਪੈਨ, ਉਹਨੂੰ ਲੱਗਾ ਵੀ ਜੇ ਇਸ ਕੁੜੀ ਦੀ ਸਾਡੀ ਜੋਬ ਲੱਗੀ ਆ, ਨਾ ਇਹ ਡਰੈਸ ਪਾ ਕੇ ਜਾ ਰਹੀ, ਨਾ ਇਹਦੇ ਕੋਲ ਕੋਈ ਆਈਡੈਂਟੀਟੀ ਕਾਰਡ, ਨਾ ਇਹਦੀ ਕੋਈ ਹਸਪੀਟਲ ਵਾਲੀ ਡਰੈਸ, ਪਰ ਇਹ ਜਾਂਦੀ ਕਿੱਥੇ ਆ? ਜਿਹਦੇ ਕਰਕੇ ਇੱਕ ਦਿਨ ਉਸਦੀ ਮਾਂ ਨੇ ਆਪਣੀ ਕੁੜੀ ਦਾ, ਜੈਨੀਫਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਜੈਨੀਫਰ ਸੇਮ ਉਸੇ ਰੂਟੀਨ ਦੀ ਤਰ੍ਹਾਂ ਆਪਣੇ ਘਰੋਂ ਦੀ ਤਿਆਰ ਹੋ ਕੇ ਨਿਕਲ ਗਈ ਹਸਪੀਟਲ ਦੀ ਜੋਬ ਕਹਿ ਕੇ। ਤਾਂ ਜਿਹੜੀ ਕੁੜੀ ਦੀ ਮਾਂ ਸੀਗੀ ਬੀਕ ਪੈਨ, ਉਹ ਕੁੜੀ ਦੇ ਮਗਰ ਮਗਰ ਜਾਣ ਲੱਗੀ। ਤਾਂ ਫਿਰ ਜੈਨੀਫਰ ਦੀ ਮਾਂ ਨੇ ਆਪਣੀ ਕੁੜੀ ਜੈਨੀਫਰ ਨੂੰ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਦੇਖਿਆ ਤੇ ਨਾਲ ਉਹਦੇ ਇੱਕ ਮੁੰਡਾ ਸੀਗਾ ਜਿਹਦਾ ਨਾਮ ਸੀਗਾ ਡੇਨੀਅਲ। ਆ ਤੁਸੀਂ ਉਹਦੀ ਫੋਟੋ ਦੇਖ ਸਕਦੇ ਆ। ਇਹ ਡੇਨੀਅਲ ਜੈਨੀਫਰ ਦਾ ਬੁਆਏਫ੍ਰੈਂਡ ਸੀਗਾ। ਇਹ ਬੁਆਏਫ੍ਰੈਂਡ ਜੈਨੀਫਰ ਦਾ ਉਦੋਂ ਬਣ ਚੁੱਕਿਆ ਸੀਗਾ ਜਦੋਂ ਜੈਨੀਫਰ ਆਪਣੇ ਮਾਪਿਓ ਨੂੰ ਯੂਨੀਵਰਸਿਟੀ ਦੇ ਬਹਾਨਾ ਦੱਸ ਕੇ ਇਸ ਰੈਸਟੋਰੈਂਟ ਦੇ ਵਿੱਚ ਜੋਬ ਕਰਦੀ ਸੀਗੀ।
ਤਾਂ ਬਟ ਇਹ ਜਿਹੜਾ ਡੇਨੀਅਲ ਸੀਗਾ, ਇਹ ਉੱਥੇ ਇੱਕ ਪੀਜ਼ਾ ਸ਼ਾਪ ਦੇ ਵਿੱਚ ਕੰਮ ਵੀ ਕਰਦਾ ਸੀਗਾ ਤੇ ਨਾਲ ਨਾਲ ਇਹ ਇੱਕ ਡਰੱਗ ਡੀਲਰ ਸੀਗਾ, ਯਾਨੀ ਕਿ ਡਰੱਗ ਸਪਲਾਈ ਕਰਦਾ ਸੀਗਾ, ਡਰੱਗ ਦੀ ਡੀਲਿੰਗ ਕਰਦਾ ਹੁੰਦਾ ਸੀਗਾ ਤੇ ਪਹਿਲੇ ਸ਼ੁਰੂ ਤੋਂ ਹੀ ਲਫੰਡਰ ਸੀਗਾ। ਬਟ ਜਿਹੜੀ ਜੈਨੀਫਰ ਸੀਗੀ, ਪਹਿਲੇ ਭੋਲੀ ਭਾਲੀ ਸੀਗੀ, ਬਟ ਉਹ ਇਹਦੇ ਚੱਕਰਾਂ ਦੇ ਵਿੱਚ ਵੀ ਫਸ ਚੁੱਕੀ ਸੀ, ਉਹਨੂੰ ਬਹੁਤ ਪਿਆਰ ਕਰਨ ਲੱਗ ਗਈ ਸੀਗੀ, ਜਿਹਦੇ ਕਰਕੇ ਉਹ ਆਪਣੇ ਮਾਂ-ਪਿਓ ਤੋਂ ਚੋਰੀ ਡੇਨੀਅਲ ਦੇ ਨਾਲ ਮਿਲਦੀ ਰਹਿੰਦੀ ਸੀਗੀ। ਇਹ ਚੀਜ਼ ਜਦੋਂ ਜੈਨੀਫਰ ਦੀ ਮਾਂ ਵੀਕ ਪੈਨ ਨੇ ਦੇਖੀ, ਉਹ ਬਰਦਾਸ਼ਤ ਨਹੀਂ ਕਰ ਸਕੀ। ਉਹ ਕੁੜੀ ਨੂੰ ਗੁੱਸੇ ਦੇ ਵਿੱਚ ਆਪਣੇ ਘਰ ਦੇ ਵਿੱਚ ਲਿਆ ਕੇ ਆਪਣੇ ਘਰ ਵਾਲਿਆਂ ਨੂੰ ਦੱਸਿਆ ਵੀ ਸਾਡੀ ਕੁੜੀ ਏਦਾਂ ਬਾਹਰ ਜਾ ਕੇ ਕਿਸੇ ਮੁੰਡੇ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਵੀ ਆ ਚੁੱਕੀ ਆ, ਇਹ ਇੱਕ ਰੈਸਟੋਰੈਂਟ ਦੇ ਵਿੱਚ ਸਫਾਈ ਦਾ ਕੰਮ ਕਰ ਰਹੀ ਆ, ਪੀਜ਼ਾ ਡਿਲੀਵਰੀ ਦਾ ਕੰਮ ਕਰ ਰਹੀ ਆ। ਜੈਨੀਫਰ ਦਾ ਪਿਓ ਹਾਨ ਪੈਨ ਬਹੁਤ ਗੁੱਸੇ ਹੋਇਆ ਤੇ ਉਹਨੇ ਤਾਂ ਬੈਗ ਵੀ ਘਰੋਂ ਸਿੱਟ ਦਿੱਤਾ ਬਾਹਰ ਵੀ ਅਸੀਂ ਇਸ ਕੁੜੀ ਨੂੰ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ, ਵੀ ਅਸੀਂ ਇਹਦੇ ਲਈ ਸਾਰਾ ਕੁਝ ਕੀਤਾ, ਬਟ ਇਸ ਕੁੜੀ ਨੇ ਸਾਨੂੰ ਝੂਠ ਬੋਲ ਕੇ ਇੱਕ ਬਾਹਰ ਮੁੰਡੇ ਦੇ ਨਾਲ, ਜੋ ਸਾਡੀ ਜਾਤੀ ਦਾ ਵੀ ਹੈ ਨਹੀਂਗਾ, ਇਹ ਵੀ ਇਹਨਾਂ ਨੇ ਭੇਦਭਾਵ ਆਪਣੇ 'ਚ ਰੱਖਿਆ ਹੋਇਆ ਸੀਗਾ। ਤੇ ਜਿਹਦੇ ਕਰਕੇ ਕੁੜੀ ਦੇ ਪਿਓ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਬਟ ਕੁੜੀ ਦੀ ਮਾਂ ਨੇ ਕਿਹਾ ਵੀ ਇਹਨੂੰ ਇੱਕ ਚਾਂਸ ਦੇ ਦਿੰਦੇ ਆ, ਬਟ ਇਹਨੂੰ ਚਾਂਸ ਅਸੀਂ ਤਾਂ ਦਵਾਂਗੇ ਜੇ ਇਹ ਆਪਣੀ ਪਲੱਸ ਟੂ ਦੀ ਸਟੱਡੀ ਦੁਬਾਰਾ ਕੰਪਲੀਟ ਕਰੂਗੀ, ਕਿਉਂਕਿ ਪਲੱਸ ਟੂ ਦੇ ਵਿੱਚ ਉਹ ਕੁੜੀ ਫੇਲ ਹੋ ਚੁੱਕੀ ਸੀਗੀ, ਜਿਹਦੇ ਕਰਕੇ ਉਹਨਾਂ ਨੇ ਕੁੜੀ ਦਾ ਬਾਹਰ ਜਾਣਾ ਬਿਲਕੁਲ ਬੰਦ ਕਰ ਦਿੱਤਾ। ਆਪ ਛੱਡ ਕੇ ਜਾਂਦੇ ਸੀਗੇ ਤਾਂ ਆਪ ਹੀ ਘਰ ਲੈ ਕੇ ਆਉਂਦੇ ਸੀਗੇ ਤੇ ਕੁੜੀ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਉਹਦੇ ਕੋਲੋਂ ਫੋਨ ਵੀ ਖੋਹ ਲਿਆ, ਉਹਦਾ ਲੈਪਟਾਪ ਵੀ ਖੋਹ ਲਿਆ, ਉਹਨੂੰ ਨਾ ਕਿਸੇ ਪਿਆਨੋ ਕਲਾਸ ਦੇ ਵਿੱਚ ਜਾਣ ਦਿੱਤਾ, ਨਾ ਉਹਨੂੰ ਕੋਈ ਸਕੇਟਿੰਗ ਕਲਾਸ ਦੇ ਵਿੱਚ ਜਾਣ ਦਿੱਤਾ, ਜਿਹਦੇ ਕਰਕੇ ਉਹ ਕੁੜੀ ਇੱਕ ਵਾਰ ਫਿਰ ਆਪਣੇ ਘਰ ਦੇ ਵਿੱਚ ਦੁਬਾਰਾ ਕੈਦ ਹੋ ਕੇ ਰਹਿ ਗਈ। ਤਾਂ ਦੂਜੇ ਪਾਸੇ ਜਿਹੜਾ ਜੈਨੀਫਰ ਦਾ ਬੁਆਏਫ੍ਰੈਂਡ ਸੀਗਾ ਡੇਨੀਅਲ, ਉਹ ਹੌਲੀ ਹੌਲੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਕੰਟੈਕਟ ਕਰਦਾ ਸੀਗਾ ਵੀ ਦੇਖ, ਜੇ ਤੂੰ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ ਰਹਿਣਾ। ਉਹ ਇਹਨੂੰ ਬਹੁਤ ਉਕਸਾਉਂਦਾ ਸੀਗਾ ਵੀ ਤੂੰ ਮੈਨੂੰ ਬਾਰ-ਬਾਰ ਮਿਲ, ਬਟ ਇਹ ਘਰ ਦੀ ਸਖਤਾਈ ਕਰਕੇ ਉਹਨੂੰ ਮਿਲਣ ਨਹੀਂ ਸੀ ਜਾ ਪਾ ਰਹੀ। ਤੇ ਫਿਰ ਡੇਨੀਅਲ ਨੇ ਕਹਿ ਦਿੱਤਾ ਵੀ ਮੈਂ ਤੇਰੇ ਨਾਲ ਬ੍ਰੇਕਅਪ ਕਰ ਲੈਣਾ ਆ। ਤੇ ਜੈਨੀਫਰ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੋਈ। ਉਹਨੇ ਆਪਣੇ ਮਾਪਿਆਂ ਨੂੰ ਬਹਾਨਾ ਲਗਾਇਆ ਵੀ ਮੈਨੂੰ ਇੱਕ ਪਿਆਨੋ ਜੋਬ ਮਿਲਦੀ ਪਈ ਆ, ਮੈਂ ਨਾਲ ਨਾਲ ਥੋੜਾ ਪੈਸਾ ਵੀ ਕਮਾ ਲੂੰਗੀ, ਮੈਂ ਅਰਨਿੰਗ ਕਰ ਲੂੰਗੀ, ਤਾਂ ਪਲੀਜ਼ ਮੈਨੂੰ ਇਹ ਜੋਬ ਕਰ ਲੈਣ ਦਿਓ। ਤਾਂ ਕੁੜੀ ਦੇ ਮਾਪਿਆਂ ਨੇ ਕਿਹਾ ਵੀ ਚੱਲ ਠੀਕ ਆ, ਤੂੰ ਹੁਣ ਘਰ ਦੇ ਵਿੱਚ ਇੰਨਾ ਪੜ੍ਹਦੀ ਪਈ ਆ, ਥੋੜਾ ਘਰੋਂ ਬਾਹਰ ਨਿਕਲ ਤੇ ਪਿਆਨੋ ਕਲਾਸਿਸ ਦੇ ਵਿੱਚ ਚੱਲ ਜਾ ਕਰ, ਥੋੜਾ ਮਾਈਂਡ ਫਰੈਸ਼ ਹੋ ਜਾਇਆ ਕਰੂਗਾ। ਤਾਂ ਕੁੜੀ ਦੇ ਮਾਪਿਓ ਦੀ ਇਹੀ ਇੱਕ ਬਹੁਤ ਵੱਡੀ ਗਲਤੀ ਉਹਨਾਂ ਨੂੰ ਅੱਗੇ ਜਾ ਕੇ ਭਾਰੀ ਪੈਣ ਵਾਲੀ ਸੀ। ਤਾਂ ਜਿੱਦਾਂ ਹੀ ਜੈਨੀਫਰ ਘਰੋਂ ਦੀ ਬਾਹਰ ਜਾਣਾ ਦੁਬਾਰਾ ਸ਼ੁਰੂ ਕੀਤਾ ਪਿਆਨੋ ਕਲਾਸਿਸ ਦੇ ਬਹਾਨੇ, ਉਹ ਡੈਨੀਅਲ ਨੂੰ ਦੁਬਾਰਾ ਆਪਣੇ ਬੁਆਏਫ੍ਰੈਂਡ ਨੂੰ ਮਿਲਣਾ ਸ਼ੁਰੂ ਕਰ ਦਿੱਤਾ। ਤਾਂ ਫਿਰ ਉਹਨੇ ਪਲਾਨ ਬਣਾਇਆ ਵੀ ਦੇਖੋ ਵੀ ਮੈਨੂੰ ਮੇਰੇ ਮਾਪਿਓ ਘਰੋਂ ਬਾਹਰ ਫਾਲਤੂ ਨਹੀਂ ਨਿਕਲਣ ਦਿੰਦੇ, ਨਾ ਕਿਸੇ ਨਾਲ ਮਿਲਣ ਜਾਣ ਦਿੰਦੇ। ਇੱਥੇ ਤੱਕ ਕਿ ਉਹਦੇ ਮਾਪਿਓ ਨੇ ਬਾਈ ਤੇਈ ਸਾਲ ਦੀ ਉਮਰ ਤੱਕ ਕਿਸੇ ਪਾਰਟੀ ਦੇ ਵਿੱਚ ਵੀ ਨਹੀਂ ਜਾਣ ਦਿੱਤਾ, ਨਾ ਉਹਨੂੰ ਕਦੀ ਸਕੂਲ ਦੀਆਂ ਛੁੱਟੀਆਂ ਜਾਂ ਕਾਲਜ ਦੀਆਂ ਛੁੱਟੀਆਂ ਦੇ ਵਿੱਚ ਲੈ ਕੇ ਗਏ। ਤਾਂ ਜਿਹਦੇ ਕਰਕੇ ਜੈਨੀਫਰ ਦੇ ਦਿਮਾਗ ਦੇ ਉੱਤੇ ਬਹੁਤ ਬੁਰਾ ਅਸਰ ਪਿਆ। ਉਹਨੇ ਇੱਕ ਬਹੁਤ ਹੀ ਗੰਦਾ ਪਲਾਨ ਬਣਾਇਆ। ਉਹਨੇ ਆਪਣੇ ਸਕੂਲ ਦੇ ਇੱਕ ਮੁੰਡੇ ਨੂੰ ਫੋਨ ਲਗਾ ਕੇ ਕਿਹਾ, ਜੋ ਉਹਨਾਂ ਸਕੂਲ 'ਚ ਪੜ੍ਹਦਾ ਸੀਗਾ, ਇੱਕ ਲਫੰਡਰ ਜਿਹਾ ਹੀ ਬਦਮਾਸ਼ ਟਾਈਪ ਦਾ ਮੁੰਡਾ ਸੀਗਾ। ਉਹਨੇ ਆਪਣੇ ਦੋਸਤ ਨੂੰ ਕਿਹਾ ਸਕੂਲ ਦੇ ਨੂੰ ਵੀ ਤੂੰ ਮੇਰੇ ਮਾਪਿਓ ਨੂੰ ਖਤਮ ਕਰ ਦੇ।
ਬਟ ਉਹ ਜਿਹੜਾ ਦੋਸਤ ਸੀਗਾ ਸਕੂਲ ਵਾਲਾ, ਉਹਨੇ ਕਿਹਾ ਵੀ ਮੈਂ ਤੇਰੇ ਇਸ ਘਟੀਆ ਪਲਾਨ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦਾ, ਮੈਂ ਨਾ ਮੈਨੂੰ ਕੋਈ ਪੈਸਾ ਚਾਹੀਦਾ ਨਾ ਕੁਝ, ਮੈਂ ਤੇਰੇ ਮਾਪਿਓ ਨੂੰ ਨਹੀਂ ਮਾਰ ਸਕਦਾ। ਸਗੋਂ ਉਹਨੇ ਉਹਨੂੰ ਕੁੜੀ ਨੂੰ ਗਾਲਾਂ ਕੱਢ ਕੇ ਫੋਨ ਕੱਟ ਦਿੱਤਾ। ਤਾਂ ਫਿਰ ਜੈਨੀਫਰ ਨੇ ਦੇਖਿਆ ਵੀ ਮੇਰੀ ਆਹ ਨਹੀਂ ਹੈਲਪ ਕਰ ਸਕਦਾ, ਉਹਨੇ ਆਪਣੇ ਬੁਆਏਫ੍ਰੈਂਡ ਡੈਨੀਅਲ ਨੂੰ ਕਿਹਾ ਵੀ ਤੂੰ ਮੇਰੀ ਹੈਲਪ ਕਰ, ਜੇ ਮੇਰੇ ਮਾਪਿਓ ਮਰ ਗਏ ਤਾਂ ਉਹਨਾਂ ਦੀ ਸਾਰੀ ਜਾਇਦਾਦ ਵੀ ਮੇਰੇ ਨਾਮ ਹੋ ਜੂਗੀ, ਤਾਂ ਮੈਂ ਤੇਰੇ ਨਾਲ ਵਿਆਹ ਵੀ ਕਰਾ ਲੂੰਗੀ। ਜਿਹੜਾ ਡੈਨੀਅਲ ਸੀਗਾ ਉਹ ਤਾਂ ਪੈਸੇ ਦਾ ਆਲਰੇਡੀ ਲਾਲਚੀ ਸੀਗਾ, ਉਹਨੇ ਕੀ ਕਿਹਾ ਵੀ ਮੈਂ ਚੱਲ ਤੇਰਾ ਇਸ ਕੰਮ ਦੇ ਵਿੱਚ ਸਾਥ ਦਿੰਨਾ। ਤਾਂ ਡੈਨੀਅਲ ਨੇ ਇੱਕ ਹਿੱਟਮੈਨ ਦਾ ਨੰਬਰ ਜੈਨੀਫਰ ਨੂੰ ਦੇ ਦਿੱਤਾ ਵੀ ਤੂੰ ਇਸ ਨੰਬਰ ਤੇ ਕੰਟੈਕਟ ਕਰ ਲਾ, ਇਹ ਕੰਮ ਤੇਰਾ ਜ਼ਰੂਰ ਕਰ ਦੂਗਾ। ਤਾਂ ਫਿਰ ਜੈਨੀਫਰ ਨੇ ਇੱਕ ਅਲੱਗ ਤੋਂ ਨਵਾਂ ਫੋਨ ਤੇ ਇੱਕ ਨਵਾਂ ਸਿਮ ਲੈ ਕੇ ਉਸ ਹਿੱਟਮੈਨ ਨੂੰ ਕਾਲ ਕੀਤਾ। ਆ ਤੁਸੀਂ ਉਹਦੀ ਫੋਟੋ ਦੇਖ ਸਕਦੇ ਹੋ। ਇਸ ਬੰਦੇ ਦਾ ਨਾਮ ਸੀਗਾ ਰੋਏ। ਇਹਨੇ ਫੋਨ ਦੇ ਵਿੱਚ ਉਹਨੂੰ ਕਿਹਾ ਵੀ ਮੈਨੂੰ ਇਸ ਕੰਮ ਦੇ ਲਈ ਦਸ ਹਜ਼ਾਰ ਡਾਲਰ ਚਾਹੀਦੇ ਆ। ਤਾਂ ਜੈਨੀਫਰ ਨੇ ਦਸ ਹਜ਼ਾਰ ਡਾਲਰ ਦੇਣ ਤੋਂ ਵੀ ਹਾਂ ਕਰ ਦਿੱਤੀ ਵੀ ਤੂੰ ਮੇਰੇ ਮਾਪਿਓ ਨੂੰ ਖਤਮ ਕਰ ਦੇ, ਮੈਂ ਤੈਨੂੰ ਦਸ ਹਜ਼ਾਰ ਡਾਲਰ ਵੀ ਦੇ ਦੂੰਗੀ। ਤਾਂ ਉਹ ਜਿਹੜਾ ਹਿੱਟਮੈਨ ਸੀਗਾ ਉਹਨੇ ਇਸ ਪਲਾਨ ਦੇ ਵਿੱਚ ਆਪਣੇ ਤਿੰਨ ਚਾਰ ਹਜ਼ਾਰ ਦੋਸਤ ਹੋਰ ਐਡ ਕਰ ਲਏ, ਉਹਨਾਂ ਵਿੱਚੋਂ ਆਹ ਦੋ ਦੀ ਤੁਸੀਂ ਫੋਟੋ ਦੇਖ ਸਕਦੇ ਆ। ਤਾਂ ਜਦੋਂ ਡੀਲ ਡਨ ਹੋ ਗਈ ਤਾਂ ਫਿਰ ਟਾਈਮ ਆ ਗਿਆ ਦਸ ਨਵੰਬਰ ਦੋ ਹਜ਼ਾਰ ਦਸ ਦਾ। ਤੇ ਉਸ ਰਾਤ ਨੂੰ ਜੈਨੀਫਰ ਦਾ ਜਿਹੜਾ ਭਰਾ ਸੀ ਫਿਲਿਕਸ, ਉਹ ਉਸ ਰਾਤ ਘਰ ਦੇ ਵਿੱਚ ਨਹੀਂ ਸੀਗਾ। ਤੇ ਜੈਨੀਫਰ ਆਪਣੇ ਕਮਰੇ ਦੇ ਵਿੱਚ ਸੋ ਰਹੀ ਸੀ, ਤਾਂ ਜੈਨੀਫਰ ਦੇ ਮਾਂ ਪਿਓ ਹਾਨ ਪੈਨ ਐਂਡ ਬੀਕ ਪੈਨ ਉਹ ਆਪਣੇ ਕਮਰੇ ਦੇ ਵਿੱਚ ਨੀਚੇ ਅਲੱਗ ਤੋਂ ਸੋ ਰਹੇ ਸੀਗੇ। ਤਾਂ ਫਿਰ ਜਦੋਂ ਬਹੁਤ ਰਾਤ ਹੋ ਗਈ ਤਾਂ ਫਿਰ ਜੈਨੀਫਰ ਦੇ ਮੈਸੇਜ ਕਰਨ ਤੇ ਉਹ ਤਿੰਨੇ ਜਾਣੇ ਆਪਣੀ ਆਪਣੀ ਗਨ ਲੈ ਕੇ ਉਸ ਘਰ ਦੇ ਵਿੱਚ ਐਂਟਰ ਕਰ ਜਾਂਦੇ ਆ। ਘਰ ਦੇ ਵਿੱਚ ਐਂਟਰ ਕਰਦੇ ਹੀ ਪਹਿਲੇ ਉਹਦੇ ਮਾਪਿਓ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੂੰ ਘੜੀਸ ਕੇ ਥੱਲੇ ਲਿਆਂਦੇ ਆ। ਫਿਰ ਜੈਨੀਫਰ ਨੂੰ ਥੱਲੇ ਲਿਆ ਕੇ ਉਹਦੇ ਸਾਹਮਣੇ ਅੱਖਾਂ ਮੂਹਰੇ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਨੂੰ ਉੱਥੇ ਢੇਰੀ ਕਰ ਦਿੰਦੇ ਆ। ਥੋੜੇ ਬਹੁਤੇ ਪੈਸੇ ਲੈ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਆ। ਪਰ ਦੇਖੋ ਕੁੜੀ ਨੇ ਕਿੰਨੇ ਦਿਮਾਗ ਨਾਲ ਪਲਾਨ ਬਣਾਇਆ। ਕੁੜੀ ਨੇ ਆਪ ਵੀ ਉਹਨਾਂ ਦੇ ਕੋਲੋਂ ਕੁੱਟ ਖਾਧੀ ਤਾਂ ਕਿ ਉਹਦੇ ਮਾਪਿਓ ਨੂੰ ਸ਼ੱਕ ਨਾ ਹੋਵੇ, ਤੇ ਇੱਥੇ ਤੱਕ ਕਿ ਉਹਦੇ ਹੱਥ ਪੈਰ ਬੰਨ੍ਹ ਦਿੱਤੇ ਗਏ। ਤਾਂ ਜਿਹਦੇ ਕਰਕੇ ਜਦੋਂ ਉਹ ਸਾਰਾ ਕਾਂਡ ਕਰਕੇ ਚਲੇ ਗਏ ਤਾਂ ਕੁੜੀ ਨੇ ਬੜੀ ਚਲਾਕੀ ਦੇ ਨਾਲ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਆਪਣਾ ਪਲਾਨ ਖਤਮ ਕੀਤਾ ਵੀ ਇਸ ਤਰੀਕੇ ਨਾਲ ਕੁਝ ਲੁਟੇਰੇ ਸਾਡੇ ਘਰ ਦੇ ਵਿੱਚ ਆ ਕੇ ਮੇਰੇ ਮਾਪਿਆਂ ਨੂੰ ਖਤਮ ਕਰ ਗਿਆ, ਤਾਂ ਮੈਨੂੰ ਬਹੁਤ ਡਰ ਲੱਗ ਰਿਹਾ, ਤਾਂ ਪਲੀਜ਼ ਆ ਜਾਓ। ਤੇ ਤਾਂ ਪੁਲਿਸ ਵਾਲਿਆਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਪਿਓ ਨੂੰ ਜਦੋਂ ਹੋਸ਼ ਆਇਆ ਤਾਂ ਉਹਦੇ ਪਿਓ ਨੇ ਜਦੋਂ ਦੱਸਿਆ ਵੀ ਸਾਡੀ ਕੁੜੀ ਤੇ ਇੱਦਾਂ ਇੱਦਾਂ ਸਾਨੂੰ ਸ਼ੱਕ ਹੈਗਾ, ਤਾਂ ਉਹਦੇ ਕਹਿਣ ਤੇ ਹੀ ਕੁੜੀ ਫੜੀ ਗਈ। ਤਾਂ ਕੁੜੀ ਨੇ ਕਬੂਲ ਕੀਤਾ ਵੀ ਆਹ ਆਹ ਕਾਂਡ ਸਾਰਾ ਮੈਂ ਕੀਤਾ ਆ ਤੇ ਮੈਂ ਹੀ ਕਰਵਾਇਆ ਆ। ਉਹ ਮੈਂ ਕਿਉਂ ਕਰਵਾਇਆ ਵੀ ਮੇਰੇ ਮਾਪਿਓ ਮੇਰੇ ਤੇ ਹੱਦੋਂ ਵੱਧ ਜ਼ਿਆਦਾ ਸਟ੍ਰਿਕਟ ਸੀਗੇ, ਮਿਲਣ ਨਹੀਂ ਸੀ ਦਿੰਦੇ ਕਿਸੇ ਦੇ ਨਾਲ। ਇੱਥੇ ਤੱਕ ਕਿ ਮੈਂ ਤੇਈ ਚੌਵੀ ਸਾਲ ਦੀ ਹੋ ਚੁੱਕੀ ਆ, ਮੈਂ ਕਿਸੇ ਨਾਲ ਅੱਜ ਤੱਕ ਡੇਟ ਤੇ ਵੀ ਨਹੀਂ ਗਈ, ਨਾ ਮੈਂ ਕਿਸੇ ਕਲੱਬ ਦੇ ਵਿੱਚ ਜਾ ਸਕੀ, ਨਾ ਮੈਂ ਕਿਸੇ ਪਾਰਟੀ ਦੇ ਵਿੱਚ ਗਈ। ਇੱਥੇ ਤੱਕ ਕਿ ਮੇਰਾ ਮਾਂ ਮੇਰਾ ਪਿਓ ਸਾਨੂੰ ਛੁੱਟੀਆਂ ਦੇ ਵਿੱਚ ਘੁਮਾਉਣ ਵਾਸਤੇ ਵੀ ਨਹੀਂ ਸੀ ਲੈ ਕੇ ਜਾਂਦਾ। ਤੇ ਜਿਹਦੇ ਕਰਕੇ ਮੈਂ ਦੁਖੀ ਹੋ ਕੇ ਆਪਣੇ ਮਾਂ ਪਿਓ ਤੋਂ ਛੁਟਕਾਰਾ ਪਾਉਣ ਵਾਸਤੇ ਇਹ ਫੈਸਲਾ ਚੁਣਿਆ। ਤਾਂ ਫਿਰ ਇਹ ਗੱਲਾਂ ਬਾਤਾਂ ਜਦੋਂ ਪ੍ਰੂਫ ਹੋ ਗਈਆਂ, ਕੁਝ ਉਹਨਾਂ ਦੇ ਸਬੂਤ ਸੀਗੇ ਸਾਰੇ ਇਕੱਠੇ ਹੋ ਗਏ, ਤਾਂ ਫਿਰ ਪੁਲਿਸ ਵਾਲਿਆਂ ਨੇ ਉਹਦੀ ਰਿਕਾਰਡਿੰਗ ਪੂਰੀ ਕਰ ਲਈ ਸੀਗੀ ਵੀ ਕੁੜੀ ਨੇ ਆਪਣੇ ਮੂੰਹ ਚੋਂ ਕਬੂਲਿਆ ਵੀ ਮੈਂ ਹੀ ਖਤਮ ਕਰਵਾਇਆ। ਤਾਂ ਜਦੋਂ ਕੋਰਟ ਦੇ ਵਿੱਚ ਇਹਦਾ ਟ੍ਰਾਇਲ ਗਿਆ ਤਾਂ ਫਿਰ ਪੁਲਿਸ ਵਾਲਿਆਂ ਨੇ ਉਹ ਜਿਹੜੇ ਤਿੰਨ ਜਣਿਆਂ ਨੇ ਗੋਲੀਆਂ ਮਾਰੀਆਂ ਸੀਗੀਆਂ, ਉਹਨਾਂ ਵਿੱਚੋਂ ਜਿਹੜੇ ਮੇਨ ਬੰਦੇ ਨੇ ਖਾਸ ਨੇ ਗੋਲੀਆਂ ਮਾਰੀਆਂ ਸੀਗੀਆਂ, ਉਹ ਬੰਦਾ ਉੱਥੋਂ ਦੀ ਭੱਜ ਕੇ ਫਰਾਰ ਹੋ ਆਲਰੇਡੀ ਹੋ ਚੁੱਕਿਆ ਸੀਗਾ। ਤੇ ਇਹਦੇ ਨਾਲ ਜਿਹੜੇ ਤਿੰਨ ਬੰਦੇ ਹੋਰ ਐਡ ਸੀਗੇ, ਉਹ ਜ਼ਰੂਰ ਫੜੇ ਗਏ ਤੇ ਨਾਲ ਉਹਦਾ ਬੁਆਏਫ੍ਰੈਂਡ ਫੜਿਆ ਗਿਆ, ਜਿਹਦੇ ਕਰਕੇ ਇਹਨਾਂ ਚਾਰਾਂ ਜਾਣਿਆਂ ਨੂੰ ਪੱਚੀ ਪੱਚੀ ਸਾਲ ਦੀ ਸਜ਼ਾ ਹੋਈ ਆ। ਤੇ ਜਿਹੜੀ ਕੁੜੀ ਸੀ ਜੈਨੀਫਰ, ਕੁੜੀ ਨੂੰ ਵੀ ਉਮਰ ਕੈਦ ਦੀ ਸਜ਼ਾ ਹੋਈ ਵੀ ਪੱਚੀ ਸਾਲ ਬਾਅਦ ਇਹ ਪੈਰੋਲ ਲਈ ਅਪਲਾਈ ਕਰ ਸਕਦੀ ਸੀਗੀ। ਤਾਂ ਦੋਸਤੋ, ਇਹ ਸੀ ਇੱਕ ਕਹਾਣੀ ਜਿਹਦੇ ਵਿੱਚ ਇੱਕ ਕੁੜੀ ਦੇ ਮਾਪਿਓ ਜ਼ਿਆਦਾ ਹੱਦੋਂ ਵੱਧ ਸਟ੍ਰਿਕਟ ਸੀਗੇ, ਤਾਂ ਕੁੜੀ ਵੀ ਇੱਕ ਸਹੀ ਫੈਸਲਾ ਲੈਣ ਦੀ ਜਗ੍ਹਾ ਗਲਤ ਫੈਸਲਾ ਚੁਣਿਆ ਉਹਨੇ, ਜਿਹਦੇ ਕਰਕੇ ਉਹਨੇ ਆਪਣੇ ਮਾਪਿਓ ਨੂੰ ਹੀ ਦੁਨੀਆ ਤੋਂ ਖਤਮ ਕਰ ਦਿੱਤਾ। ਤੇ ਹੁਣ ਇਹਦੇ ਵਿੱਚ ਕੀ ਕਿਹਦੀ ਗਲਤੀ ਸੀਗੀ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਦੇ ਵਿੱਚ ਕੁੜੀ ਦੀ ਗਲਤੀ ਸੀ ਕਿ ਮਾਪਿਓ ਦੀ ਗਲਤੀ ਸੀਗੀ। ਹੱਦੋਂ ਵੱਧ ਬੱਚਿਆਂ ਤੇ ਸਟ੍ਰਿਕਟ ਹੋਣਾ ਵੀ ਨਹੀਂ ਚਾਹੀਦਾ, ਥੋੜੀ ਬਹੁਤੀ ਨਿਗਰਾਨੀ ਜ਼ਰੂਰ ਰੱਖਣੀ ਚਾਹੀਦੀ ਆ, ਬਟ ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਬੱਚੇ ਨੂੰ ਸਾਹ ਹੀ ਨਾ ਆਵੇ ਤੇ ਕੱਲ ਨੂੰ ਉਹ ਬੱਚਾ ਗਲਤ ਐਕਸ਼ਨ ਲੈ ਜਾਵੇ। ਤਾਂ ਇਦਾਂ ਦੀ ਹੀ ਇੱਕ ਸਟੋਰੀ ਮੈਂ ਪਹਿਲਾਂ ਵੀ ਪਾਈ ਸੀ, ਇੱਕ ਮਾਂ ਆਪਣੇ ਬੱਚੇ ਤੇ ਪੜ੍ਹਾਈ ਦਾ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਪਾਇਆ, ਉਸ ਮੁੰਡੇ ਨੇ ਆਪਣੀ ਮਾਂ ਨੂੰ ਖਤਮ ਕਰਕੇ ਬੈੱਡ ਦੇ ਨਾਲ ਬੰਨ੍ਹ ਕੇ ਦਰਵਾਜ਼ੇ ਕਮਰੇ ਨੂੰ ਪੂਰੇ ਨੂੰ ਗੂੰਦ ਦੇ ਨਾਲ ਲੋਕ ਕਰ ਦਿੱਤਾ ਸੀ ਤਾਂ ਕਿ ਉਸ ਦਰਵਾਜ਼ੇ ਨੂੰ ਕੋਈ ਖੋਲ੍ਹੇ ਹੀ ਨਾ। ਤਾਂ ਪੂਰੇ ਤਿੰਨ ਤੋਂ ਚਾਰ ਮਹੀਨੇ ਉਸ ਦਰਵਾਜ਼ੇ ਨੂੰ ਨਹੀਂ ਖੋਲ੍ਹਿਆ ਤੇ ਉਹਦੀ ਮਾਂ ਬੈੱਡ ਦੇ ਉੱਤੇ ਪਈ ਪਈ ਹੀ ਖਤਮ ਹੋ ਗਈ ਸੀ, ਗਲ ਚੁੱਕੀ ਸੀਗੀ। ਤੇ ਇਹਦੀ ਪੂਰੀ ਸਟੋਰੀ ਵੀ ਮੈਂ ਆਪਣੇ ਇਸ ਫੇਸਬੁੱਕ ਪੇਜ ਤੇ ਤੇ ਯੂਟਿਊਬ ਤੇ ਪਾਈ ਹੋਈ ਆ, ਤਾਂ ਤੁਸੀਂ ਉਹਨੂੰ ਦੇਖ ਸਕਦੇ ਆ। ਉਸ ਵੀਡੀਓ ਨੂੰ ਬਹੁਤ ਲੋਕਾਂ ਨੇ ਪਿਆਰ ਵੀ ਦਿੱਤਾ, ਸ਼ੇਅਰ ਵੀ ਬਹੁਤ ਕੀਤੀ। ਤੇ ਉਹਦੇ ਨਾਲ ਹੀ ਮਿਲਦਾ ਜੁਲਦਾ ਦੋਸਤੋ ਇੱਕ ਆਹ ਕੇਸ ਸੀਗਾ। ਤੇ ਦੋਸਤੋ, ਇਹ ਸੀ ਇੱਕ ਸਟੋਰੀ ਜਿਹੜੇ ਮੈਂ ਟਾਈਮ ਘੱਟ ਹੋਣ ਕਰਕੇ ਜਲਦਬਾਜ਼ੀ ਦੇ ਵਿੱਚ ਤੁਹਾਨੂੰ ਸੁਣਾਈ ਆ, ਕਿਉਂਕਿ ਇਹਦੇ ਤੇ ਮੈਂ ਪ੍ਰੋਪਰ ਪੂਰਾ ਵਰਕ ਵੀ ਨਹੀਂ ਕਰ ਸਕਿਆ, ਕਿਉਂਕਿ ਮੈਨੂੰ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਵੀ ਪਲੀਜ਼ ਭਰਾ ਸਟੋਰੀ ਪਾ ਦੇ। ਮੈਂ ਬਹੁਤ ਜਲਦਬਾਜ਼ੀ ਦੇ ਵਿੱਚ ਇਸ ਕੇਸ ਨੂੰ ਸਟੱਡੀ ਕਰਕੇ ਤੁਹਾਡੇ ਮੂਹਰੇ ਲੈ ਕੇ ਆਇਆ ਆ। ਤਾਂ ਪਲੀਜ਼ ਜਿੱਦਾਂ ਦੀ ਵੀ ਬਣੀ ਆ ਤਾਂ ਐਕਸੈਪਟ ਕਰਿਓ, ਗਲਤ ਬਣੀ ਆ ਤਾਂ ਵੀ ਦੱਸਿਓ, ਜੇ ਸਹੀ ਬਣੀ ਆ ਤਾਂ ਵੀ ਦੱਸਿਓ। ਤੇ ਬਾਕੀ ਜਿਹੜੀ ਇਸ ਤੋਂ ਬਾਅਦ ਅਗਲੀ ਸਟੋਰੀ ਆਉਣ ਲੱਗੀ ਆ, ਇੱਕ ਐਸੇ ਸੀਰੀਅਲ ਕਿਲਰ ਦੀ ਆ ਜਿਹਨੇ ਬੰਦਿਆਂ ਨੂੰ ਤੇ ਜਨਾਨੀਆਂ ਨੂੰ ਮਾਰਨ ਵਾਸਤੇ ਆਪਣਾ ਇੱਕ ਹੋਟਲ ਬਣਾਇਆ ਹੋਇਆ ਸੀਗਾ। ਅਗਲੀ ਸਟੋਰੀ ਬਹੁਤ ਤਕੜ ਹੋਣ ਲੱਗੀ ਆ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ। ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਮੈਂ ਓਨੀਆਂ ਹੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲਿਆਂਦਾ ਰਹਾਂਗਾ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।